ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਨਾ ਚਾਹੁੰਦਾ ਹੋਇਆ ਵੀ ਬੋਲਣ ਵਾਸਤੇ ਮਜਬੂਰ ਹੋ ਗਿਆ। ਮੈਨੂੰ ਜਦੋਂ ਵੀ ਕਿਸੇ ਨੇ ਫੋਨ ਕੀਤਾ, ਮੈਂ ਉਹਨੂੰ ਹਮੇਸ਼ਾ ਸਤਿਕਾਰ ਹੀ ਦਿੱਤਾ, ਵੀਰ ਜੀ ਕਹਿ ਕੇ। ਜੇ ਕੋਈ ਅੰਮ੍ਰਿਤਧਾਰੀ ਹੈ ਤੇ ਉਹਨੂੰ ਪਾਤਸ਼ਾਹ ਕਹਿ ਕੇ ਉਹਨੂੰ ਸਤਿਕਾਰ ਦਿੱਤਾ, ਠੀਕ ਹੈ। ਤੇ ਕਈ ਵਾਰ ਇਹ ਸਤਿਕਾਰ ਜਿਹੜਾ ਹਜਮ ਨਹੀਂ ਹੋਇਆ ਲੋਕਾਂ ਨੂੰ। ਮੈਂ ਕਿਹਾ ਬਹੁਤ ਸਾਰੇ ਲੋਕਾਂ ਨੂੰ ਹਜਮ ਹੁੰਦਾ, ਲੇਕਿਨ ਕੁਝ ਇਦਾਂ ਦੀਆਂ ਭੇਡਾਂ ਵਾ ਵੀ ਜਿਨ੍ਹਾਂ ਨੂੰ ਆਦਤ ਪੈ ਚੁੱਕੀ ਕੁੱਤੇ ਖਾਣੀ ਕਰਾਉਣ ਦੀ। ਮੈਂ ਲਾਈਵ ਨਹੀਂ ਹੋਣਾ ਚਾਹੁੰਦਾ, ਬਸ ਇਹ ਮੇਰੀ ਮਜਬੂਰੀ ਬਣ ਗਈ ਆ। ਮੈਨੂੰ ਇੱਕ ਦੋ ਦਿਨ ਪਹਿਲਾਂ ਅੰਮ੍ਰਿਤਪਾਲ ਦੀਆਂ ਭੇਡਾਂ ਦਾ ਫੋਨ ਆਇਆ, ਜਿਹੜੇ ਕਿ ਕਹਿੰਦੇ ਵੀ ਅਸੀਂ ਪੰਜਾਬ ਦੇ ਡਾਇਰੈਕਟਰ ਬੋਲਦੇ ਆ ਤੇ ਖਾਲਿਸਤਾਨ ਜਿਹੜੀ ਆ ਉਹ ਸਾਡੀ ਜਥੇਬੰਦੀ ਆ, ਖਾਲਿਸਤਾਨੀ ਜਥੇਬੰਦੀ ਤੋਂ ਅਸੀਂ ਬੋਲਦੇ ਆ, ਅਸੀਂ ਹਿੰਦੁਸਤਾਨ ਨੂੰ ਦੋ ਫਾੜ ਕਰਕੇ ਤੇ ਅਸੀਂ ਖਾਲਿਸਤਾਨ ਬਣਾਉਣਾ, ਠੀਕ ਹੈ ਜੀ। ਮੈਂ ਕਿਹਾ ਭਰਾਓ ਬਣਾ ਲਓ, ਹੁਣ ਬਾਹਰ ਬੈਠਿਆ ਥੋੜਾ ਖਾਲਿਸਤਾਨ ਬਣਨਾ, ਪੰਜਾਬ ਆਓ, ਪੰਜਾਬ ਆ ਕੇ ਖਾਲਿਸਤਾਨ ਬਣਨਾ ਨਾ। ਆਪਣਾ ਟੱਬਰ ਲੈ ਕੇ ਤੁਸੀਂ ਬਾਹਰਲੇ ਦੇਸ਼ਾਂ 'ਚ ਬਹਿ ਜਾਓਗੇ ਜਾ ਕੇ ਤੇ ਖਾਲਿਸਤਾਨ ਬਾਹਰ ਬੈਠੇ ਬਣਾਓਗੇ। ਖਾਲਿਸਤਾਨ ਬਣਾਉਣਾ ਤੇ ਪੰਜਾਬ 'ਚ ਆਓ। ਉਹਨਾਂ ਮੈਨੂੰ ਕਿਹਾ ਵੀ ਅੰਮ੍ਰਿਤਪਾਲ ਦੇ ਤੂੰ ਉੱਤੇ FIR ਕਰਾਈ ਆ ਤੇ ਉਹਦੇ ਤੇ ਤੂੰ ਗਵਾਹੀਆਂ ਦੇ ਰਿਹਾ। ਮੈਂ ਕਿਹਾ ਬਾਈ ਵੇਖ, ਹਾਲੇ ਤੱਕ ਤੇ ਮੈਂ ਕੋਈ ਇਦਾਂ ਦਾ ਕੰਮ ਨਹੀਂ ਕੀਤਾ, ਨਾ ਤੇ ਮੈਂ ਉਹਦੇ ਵਿੱਚ ਕੋਈ ਗਵਾਹੀ ਦਿੱਤੀ, ਨਾ ਕੋਈ FIR ਕਰਾਈ ਹੈ, ਠੀਕ ਹੈ। ਕਹਿੰਦੇ ਤੇਰਾ ਲਿਸਟ 'ਚ ਨਾਂ ਆ ਰਿਹਾ, ਤੂੰ ਗੱਦਾਰ ਆ। ਮੈਂ ਕਿਹਾ ਠੀਕ ਹੈ ਜੀ, ਸੱਤ ਬਚਨ। ਮੈਂ ਕਿਹਾ ਸਾਬਤ ਕਰੋ। ਅਸਲ ਵਿੱਚ ਇਹਨਾਂ ਹਰਾਮ ਦੇ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਕੰਜਰ ਦਿਓ, ਜੇ ਅਸੀਂ ਤੁਹਾਡਾ ਸਤਿਕਾਰ ਕਰਦੇ ਆ ਤੇ ਇਹਦਾ ਮਤਲਬ ਇਹ ਨਹੀਂ ਸਾਡਾ ਮੂੰਹ ਨਹੀਂ ਚੱਲਦਾ ਜਾਂ ਸਾਡੇ ਹੱਥ ਨਹੀਂ ਚੱਲਦੇ, ਠੀਕ ਆ। ਇਹ ਵੀ ਸਾਨੂੰ ਪਤਾ ਤੁਸੀਂ ਸਰਕਾਰੀ ਟੌਟ ਆ, ਸਰਕਾਰੀ ਕੁੱਤੇ ਆ, ਐਵੇਂ ਤੁਹਾਨੂੰ ਉੱਥੋਂ ਲਿਸਟਾਂ ਨਹੀਂ ਮਿਲਦੀਆਂ। ਜਿਹੜੇ ਸਰਕਾਰੀ ਕੁੱਤੇ ਹੁੰਦੇ ਨਾ, ਉਹਨਾਂ ਨੂੰ ਪਤਾ ਹੁੰਦਾ, ਜਿਹੜੇ ਟੌਟ ਹੁੰਦੇ, ਜਿਹਨਾਂ ਜਿਹੜੇ ਟੁਕੜੇ ਖਾਣ ਦੀ ਆਦਤ ਹੁੰਦੀ ਆ, ਜਿਨ੍ਹਾਂ ਨੇ ਲੋਕਾਂ ਦੇ ਮਾਵਾਂ ਪੁੱਤ, ਲੋਕਾਂ ਦੇ ਜਿਹੜੇ ਮਾਵਾਂ ਦੇ ਪੁੱਤ ਮਰਾਉਣੇ ਹੁੰਦੇ ਨੇ, ਜਿਨ੍ਹਾਂ ਨੇ ਜਿਹੜੇ ਸੂਹੀਏ ਬਣ ਕੇ ਰਹਿੰਦੇ ਆ ਟੌਟ, ਉਹ ਤੁਸੀਂ ਜੇ ਆਪਣੇ ਅੰਦਰ ਝਾਤੀ ਮਾਰ ਕੇ ਵੇਖ ਲਿਓ ਕਿਹੜੇ ਆ। ਹੁਣ ਇੱਕ ਚਵਲ ਦਾ ਮੈਨੂੰ ਫੋਨ ਆਇਆ, ਕਹਿੰਦਾ ਮੈਂ ਪੰਜਾਬ ਦਾ ਡਾਇਰੈਕਟਰ ਆ, ਬਸੰਤ ਸਿੰਘ ਉਹਨੇ ਨਾਂ ਦੱਸਿਆ, ਤੇ ਉਹਦਾ ਨਾਂ, ਮੇਰੇ ਸੱਜਰੇ ਸਾਲੇ ਦਾ ਨਾਂ ਜੋਰਾ ਤੇ ਦੂਜਾ ਨਾਂ ਮਨਜਿੰਦਰ ਸਿੰਘ ਆਇਆ। ਤੇ ਉਹ ਚਵਲ ਮੈਂ ਸਤਿਕਾਰ ਦਿੱਤਾ ਤੇ ਉਹ ਉੱਥੇ ਜਾ ਕੇ ਟਿਕਟੌਕ ਤੇ ਬਹਿ ਕੇ ਮੇਰਾ ਸਾਲਾ ਚਵਲਾਂ ਮਾਰਨ ਡਿਆ। ਕਹਿੰਦਾ ਜੀ ਇਹ ਜਦੋਂ ਮੈਂ ਫੋਨ ਲਾਇਆ ਤੇ ਉਹ ਗਾੜੀਓਂ ਪਾਛੋ ਪਾਛ। ਉਹ ਕੰਜਰ ਦੇ ਬੀਓ, ਅਸੀਂ ਹਰ ਕਿਸੇ ਗੁਰਸਿੱਖ ਦਾ ਸਤਿਕਾਰ ਇਦਾਂ ਹੀ ਕਰਦੇ ਆ। ਗਾਲਾਂ ਸਿਰਫ ਅਸੀਂ ਉਹਨਾਂ ਨੂੰ ਕੱਢਦੇ ਆ, ਜਿੱਦਾਂ ਦਾ ਕੋਈ ਮੂੰਹ ਲੈ ਕੇ ਆਉਂਦਾ ਨਾ, ਉਦਾਂ ਦਾ ਉਹਨੂੰ ਅਸੀਂ ਮੋੜ, ਉਦਾਂ ਦਾ ਹੀ ਮਿਲਦੇ ਹੋ ਕੇ, ਠੀਕ ਆ। ਫਿਰ ਤੁਸੀਂ ਕਹਿ ਰਹੇ ਆ ਵੀ ਅਸੀਂ ਐਂ ਕਰ ਦੇਣਾ, ਉਹ ਕਰ ਦੇਣਾ, ਉਹ ਜੋ ਕਰਨਾ ਕਰ ਲਿਓ। ਪਰ ਇੱਕ ਤੁਹਾਨੂੰ ਮੈਂ ਵੀ ਕਹਿ ਦਿੰਦਾ ਵਾਂ, ਮੈਂ ਪੰਜਾਬ ਦੇ DGP ਨੂੰ ਵੀ ਤੇ ਅੰਮ੍ਰਿਤਸਰ ਦਿਹਾਤੀ SSP ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਹੁਣ ਤੁਸੀਂ ਟੱਬਰ ਪੰਜਾਬ 'ਚ ਬੈਠੇ ਆ, ਉਹਨਾਂ ਤੇ ਕਾਰਵਾਈ ਤੁਸੀਂ ਆਪ ਕਰੋ ਤੇ ਚੰਗੀ ਗੱਲ ਆ, ਕਿਉਂਕਿ ਜੇ ਸਾਡੇ ਘਰਾਂ ਤੱਕ ਹੁਣ ਇਹ ਲੋਕ ਪਹੁੰਚਣ ਲੱਗ ਪਏ, ਸਾਡੇ ਟੱਬਰਾਂ ਤੱਕ ਪਹੁੰਚਣ ਲੱਗ ਪਏ, ਤੇ ਫਿਰ ਕੰਮ ਔਖਾ ਹੋ ਜਾਣਾ ਜੇ। ਫਿਰ ਅਸੀਂ ਇਹਨਾਂ ਦੇ ਟੱਬਰਾਂ ਵੱਲ ਹੋਣਾ ਜੇ ਤੇ ਫਿਰ ਭਰਾ ਮਾਰੂ ਜੰਗ ਹੋਣੀ ਜੇ, ਠੀਕ ਆ। ਇਹ ਕਰਕੇ ਐਸਐਸਪੀ ਸਾਹਿਬ, ਤੁਸੀਂ ਇਹਨਾਂ ਦੇ ਨੰਬਰ ਵੀ ਤੁਹਾਨੂੰ ਦਵਾਂਗੇ, ਸਾਡੇ ਕੋਲ ਨੰਬਰ ਪਏ ਆ, ਉਹ ਨੰਬਰ ਸਾਡੇ ਕੋਲ ਤੁਹਾਨੂੰ ਦਿੱਤੇ ਜਾਣਗੇ, ਅਸੀਂ ਦਵਾਂਗੇ ਤੁਹਾਨੂੰ ਨੰਬਰ। ਜਿਹੜੇ ਆਏ ਦਿਨ ਨਵੇਂ ਤੋਂ ਨਵੇਂ ਨੰਬਰਾਂ ਤੋਂ ਸਾਨੂੰ ਧਮਕੀਆਂ ਦਿੰਦੇ ਆ, ਅਸੀਂ ਤੁਹਾਡੇ ਬੱਚੇ ਮਾਰਨੇ ਆ, ਅਸੀਂ ਤੁਹਾਡਾ ਪਰਿਵਾਰ ਮਾਰਨਾ, ਅਸੀਂ ਤੁਹਾਨੂੰ ਮਾਰਨਾ। ਬਾਈ ਮਾਰਨਾ ਤੇ ਮੈਂ ਇੱਕ ਗੱਲ ਕਹਿਣਾ ਵੀ ਤੁਸੀਂ ਪੰਜਾਬ ਆ ਜਾਓ ਤੇ ਪੰਜਾਬ ਆ ਕੇ ਤੁਹਾਡਾ ਜਦੋਂ ਦਿਲ ਕਰਦਾ ਸਾਨੂੰ ਦੱਸ ਦਿਓ ਤੇ ਮਾਰ ਦਿਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਆ। ਤੇ ਬਾਕੀ ਬਿਲਕੁਲ ਦਵਾਬੀ ਸਾਹਿਬ, ਇਹ ਜਿਹੜੇ ਦਲਾਲ ਹੁੰਦੇ ਨਾ, ਉਹਨਾਂ ਨੂੰ ਹੀ ਰਿਪੋਰਟਾਂ ਮਿਲਦੀਆਂ ਵਾ, ਦੂਜਿਆਂ ਨੂੰ ਥੋੜਾ ਮਿਲਦੀਆਂ। ਅੱਜ ਤੱਕ ਸਾਨੂੰ ਨਹੀਂ ਪਤਾ ਵੀ ਸਾਡਾ ਲਿਸਟ 'ਚ ਨਾਂ ਹੈਗਾ। ਇਹ ਜਿਹੜੇ ਦਲਾਲ ਆ ਨਾ, ਜਿਹੜੇ ਦਲਾਲ ਜਿਹੜੇ ਉੱਥੇ ਛੱਡ ਕੇ ਆਉਂਦੇ ਆ ਆਪਣੀਆਂ ਨਿੱਕੀਆਂ ਵੱਡੀਆਂ, ਉਹ ਉਹਨਾਂ ਨੂੰ ਇਹ ਰਿਪੋਰਟਾਂ ਰਪਾਟਾਂ ਦਿੰਦੇ, ਸਾਨੂੰ ਥੋੜਾ ਦੇਣੀਆਂ, ਇਹਨਾਂ ਨੂੰ ਦੇਣੀਆਂ ਉਹਨਾਂ ਨੇ। ਹੁਣ ਭਈ ਮੈਂ ਸਿੱਧਾ ਇੱਕ ਨੂੰ ਸਪਸ਼ਟ ਕਰ ਦਿੰਦਾ ਵਾਂ, ਵੇਖੋ ਵੀ ਜੇ ਤੇ ਤੁਸੀਂ ਇਹ ਕਹਿੰਦੇ ਜੇ ਵਾਰਸ ਪੰਜਾਬ ਜਥੇਬੰਦੀ, ਵਾਰਸ ਜੇ ਇਹੋ ਜਿਹੇ ਨਿਕੰਮੇ ਆ ਤੇ ਫਿਰ ਇਹੋ ਜਿਹੇ ਵਾਰਸਾਂ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ। ਬੇਸ਼ੱਕ ਸਾਨੂੰ ਪੰਜਾਬ ਦਾ ਹਿੱਸਾ ਮੰਨੋ ਭਾਵੇਂ ਨਾ ਮੰਨੋ, ਤੇ ਭਾਵੇਂ ਇਹ ਜਥੇਬੰਦੀਆਂ ਜਿੰਨੀਆਂ ਮਰਜ਼ੀ ਬਣਾਈ ਜਾਓ। ਹੁਣ ਮੇਰੀ ਸੁਣ ਲਓ ਇੱਕ ਗੱਲ, ਮੈਂ ਤੁਹਾਨੂੰ ਉਦੋਂ ਕਿਹਾ ਸੀ ਵੀ ਮੈਂ ਕੋਈ FIR ਨਹੀਂ ਲਿਖਾਈ, ਕੁਛ ਨਹੀਂ ਲਿਖਾਇਆ, ਪਰ ਜੇ ਮੈਨੂੰ ਤੁਸੀਂ ਤੰਗ ਕਰਨ ਨੂੰ ਨਾ ਹਟੇ ਤੇ ਮੈਂ ਤੁਹਾਨੂੰ ਖੁੱਲ੍ਹ ਕੇ ਕਹਿ ਰਿਹਾ, ਜੇ ਮੈਂ ਤੁਹਾਨੂੰ ਅੱਗੇ ਵੀ ਕਿਹਾ, ਫਿਰ ਮੈਂ FIR ਵੀ ਕਰਾਉਂਗਾ ਤੇ ਲੋੜ ਪਈ ਤੇ ਗਵਾਹੀ ਵੀ ਦਊਂਗਾ, ਠੀਕ ਆ। ਜਿੰਨੇ ਨੰਬਰ ਮੈਨੂੰ ਤਕਰੀਬਨ 15-16 ਨੰਬਰ ਆ ਜਿਹੜੇ ਮੈਂ ਲਿਖ ਕੇ ਰੱਖੇ ਆ, ਜਿਹੜੇ ਮੈਨੂੰ ਗਲਤ ਨਾਂ ਦੱਸ ਕੇ ਫੋਨ ਕਰਦੇ ਪਏ ਤੇ ਜਿਹੜੇ ਕਹਿੰਦੇ ਅਸੀਂ ਤੁਹਾਡੇ ਪਰਿਵਾਰ ਨੂੰ ਮਾਰਨਾ, ਤੁਹਾਡੇ ਬੱਚੇ ਮਾਰਨੇ ਆ, ਠੀਕ ਆ। ਤੇ ਇਹ ਮੁੜ ਕੇ ਪਹਿਲਾਂ ਕਹਿੰਦੇ ਅਸੀਂ ਖਾਲਿਸਤਾਨ ਜਥੇਬੰਦੀ ਦੇ ਡਾਇਰੈਕਟਰ ਬੋਲਦਾ, ਮੈਂ ਕਹਿੰਦਾ ਬਸੰਤ ਸਿੰਘ ਮੇਰਾ ਨਾਮ ਆ ਤੇ ਹੈ ਇਹਦਾ ਨਾਂ ਜੋਰਾ। ਦੂਜਾ ਮਨਜਿੰਦਰ ਸਿੰਘ ਆ। ਇਹ ਸਾਰੀ ਬਘੇਲ ਸਿੰਘ ਦੀ ਗੈਂਗ ਆ। ਤੇ ਬਘੇਲੇ ਨੇ ਵੀ ਇਹ ਗੱਲ ਕਹਿਣਾ, ਵੇਖ ਬਘੇਲ ਸਿਆਂ, ਆਪਾਂ ਗਵਾਂਢੀ ਆ ਤੇ ਆਪਾਂ ਚੰਗੀ ਗੱਲ ਨਹੀਂ ਵੀ ਮੁੜ ਕੇ ਮੂੰਹ ਸਿੱਧੋ ਸਿੱਧੀ ਹੋਈਏ ਤੇ ਉਹ ਕੰਮ 'ਚ ਮੁੜ ਕੇ ਘਾਟਾ ਵਾ, ਠੀਕ ਆ। ਤੇ ਬਾਈ ਵੇਖ, ਆਪਾਂ ਨਹੀਂ ਚਾਹੁੰਦੇ, ਚੁੱਪ ਕਰਕੇ ਤੂੰ ਆਪਣਾ, ਠੀਕ ਹੈ, ਜੋ ਕਰਦਾ ਕਰੀ ਜਾ। ਇਹਨਾਂ ਭੇਡਾਂ ਨੂੰ ਥੋੜਾ ਸਮਝਾ ਕੇ ਰੱਖ। ਤੂੰ ਵੀ ਜਾਣਦਾ ਵੀ ਮੱਝ ਵਾਲੇ ਕਿੱਦਾਂ ਦੇ ਹੁੰਦੇ ਆ, ਉਹ ਗੱਲਾਂ ਬਾਤਾਂ ਨਾਲ ਨਹੀਂ ਇਹਦੇ ਵਕਤ ਨੇ ਪਤਾ ਲੱਗਣਾ, ਕਿਉਂਕਿ ਕਿਸੇ ਭਈਏ ਨੂੰ 20,000 ਰੁਪਈਆ ਦੇ ਕੇ ਬੰਦਾ ਮਰਵਾ ਲੈਣਾ ਛੋਟੀ ਗੱਲ, ਬਹੁਤ ਸੌਖੀ ਗੱਲ ਆ। ਲੇਕਿਨ ਆਪ ਕੁਝ ਕਰੋ ਤੇ ਸਵਾਦ ਫੇਰ ਆਉਂਦਾ। ਮੰਨਿਆ ਤੁਹਾਡੇ ਕੋਲ ਪੈਸੇ ਫੰਡ ਦੇ ਬਥੇਰੇ ਇਕੱਠੇ ਹੋਏ ਹੋਣਗੇ, ਤੁਸੀਂ ਕਿਸੇ ਨੂੰ ਵੀ 10, 20,000, 50,000, ਲੱਖ ਦੇ ਕੇ ਤੁਸੀਂ ਮਰਵਾ ਸਕਦੇ ਜੇ। ਲੇਕਿਨ ਮੈਂ ਤੁਹਾਨੂੰ ਇਹ ਕਹਿਣਾ ਵੀ ਜੇ ਤੁਹਾਡੇ 'ਚ ਵਾਕਿਆ ਦਮ ਆ ਨਾ, ਆ ਜਿੰਨੇ ਟਿਕਟੌਕ ਤੇ ਭੌਂਕਦੇ ਪਏ ਸੀ, ਪੰਜਾਬ ਆ ਜਾਓ, ਐਸਐਸਪੀ ਤੋਂ ਆਰਡਰ ਮੈਂ ਲੈ ਕੇ ਦਊਂਗਾ, ਮੈਦਾਨ ਤੁਹਾਡਾ ਹੋਊਗਾ, ਅਸੀਂ ਤੁਹਾਡੇ ਸਾਹਮਣੇ ਹੋਵਾਂਗੇ।
ਜਾਂ ਤੁਸੀਂ ਸਾਨੂੰ ਮਾਰ ਦਿਓ ਜਾਂ ਅਸੀਂ ਤੁਹਾਨੂੰ ਮਾਰ ਦਾਂਗੇ, ਕਹਾਣੀ ਖਤਮ ਹੋ ਜੂਗੀ। ਰੋਜ਼ ਰੋਜ਼ ਦਾ ਕੰਜਰਖਾਨਾ, ਟਿਕ ਟਿਕ ਜਿਹੜੀ ਫੇਸਬੁੱਕ ਤੇ ਗੰਦ ਪਿਆ, ਇਹ ਬੰਦ ਹੋ ਜਾਊਗਾ, ਠੀਕ ਆ? ਜਾਂ ਤੇ ਅਸੀਂ ਠੰਡੇ ਹੋ ਕੇ ਬਹਿ ਜਾਂਗੇ ਤੇ ਜਾਂ ਤੁਸੀਂ ਠੰਡੇ ਹੋ ਕੇ ਬਹਿ ਜਾਓਗੇ। ਉਹ ਕੀ ਹੁਣ ਦੱਸੋ, ਭਗਤ ਸਿੰਘ ਦੁਆਬੀ ਦੇ ਪਰਿਵਾਰ ਤੱਕ, ਉਹਦੇ ਬੱਚਿਆਂ ਤੱਕ ਮਗਰ ਇਹ ਗੁੰਡੇ ਪਹੁੰਚੇ। ਦੱਸੋ ਮੈਨੂੰ ਫਿਰ ਕਿੱਥੇ ਵਾਰਸ ਪੰਜਾਬ ਜਥੇਬੰਦੀ ਦੀ ਗੱਲ ਆਉਂਦੀ? ਇਹੋ ਜਿਹਾ ਵਾਰਸ ਸੀ ਪੰਜਾਬ ਜਿਹੜਾ ਬੱਚਿਆਂ ਤੱਕ ਮਗਰ ਜਾਵੇ, ਜਿਹੜਾ ਧੀਆਂ ਤੱਕ ਮਗਰ ਜਾਵੇ? ਇਹ ਪੰਜਾਬ, ਇਹੋ ਜਿਹੇ ਵਾਰਸ ਚਾਹੀਦੇ ਸਾਨੂੰ? ਇਹੋ ਜਿਹੇ ਵਾਰਸ ਸਾਨੂੰ ਨਹੀਂ ਚਾਹੀਦੇ। ਮੈਂ ਅੱਗੇ ਇੰਨਾ ਲੰਮਾ ਸਮਾਂ ਨਹੀਂ ਬੋਲਿਆ, ਲੇਕਿਨ ਮੈਂ ਅੱਕ ਸੜ ਕੇ ਬੋਲਦਾ ਪਿਆ। ਹੁਣ ਮੈਨੂੰ ਐਵੇਂ ਖੁੱਲ੍ਹ ਕੇ ਮੈਦਾਨ 'ਚ ਆਉਣ ਵਾਸਤੇ ਤੁਸੀਂ ਆਪ ਵੰਗਾਰਦੇ ਪਏ ਜੇ। ਤੇ ਮੈਂ ਅੰਮ੍ਰਿਤਪਾਲ ਦੇ ਮੰਮੀ ਡੈਡੀ ਨੂੰ ਵੀ ਇਹ ਗੱਲ ਕਹਿਣਾ ਜੇ, ਜੇ ਇਹਨਾਂ ਬੰਦਿਆਂ ਨੂੰ ਤੁਸੀਂ ਨਾ ਸਮਝਾਇਆ ਤੇ ਫਿਰ ਬਈ ਅਜੇ ਨਾਂ ਹੀ ਲਿਖਾਏ ਨਹੀਂ ਲਿਖਾਏ, ਪਰ ਜਿੰਨੀਆਂ ਕੁ ਸਾਨੂੰ ਧਮਕੀਆਂ ਮਿਲਦੀਆਂ ਪਈਆਂ ਮਾਰਨ ਦੀਆਂ, ਅਸੀਂ ਫਿਰ ਖੁੱਲ੍ਹ ਕੇ FIR ਕਰਾਵਾਂਗੇ। ਅਜੇ ਤਾਂ ਨਹੀਂ ਉਹ ਕਰਾਈ, ਸਿੱਧੀ ਗੱਲ ਆ। ਫਿਰ ਅਜੇ ਲਿਸਟ 'ਚ ਨਾਂ ਸਾਨੂੰ ਪਤਾ ਕੱਚਾ ਕਿ ਕਿੱਦਾਂ, ਪਰ ਫਿਰ ਅਸੀਂ ਦੱਸਾਂਗੇ ਵੀ ਸਾਡਾ ਨਾਂ ਪੱਕਾ ਹੀ ਆ। ਅਜੇ ਅਸੀਂ ਕੁਝ ਨਹੀਂ ਇਦਾਂ ਦਾ ਕੀਤਾ ਤੇ ਸਾਨੂੰ ਮਜਬੂਰ ਨਾ ਕਰੋ। ਇਹ ਕਰਕੇ ਬਘੇਲੇ ਨੂੰ ਵੀ ਕਹਿਣਾ ਵੀ ਆਪਣੇ ਭੇਡਾਂ ਨੂੰ ਸਾਂਭ ਕੇ ਰੱਖੋ ਤੇ ਅੰਮ੍ਰਿਤਪਾਲ ਆਪਣੇ ਇਹਨਾਂ ਕਤੀੜਾਂ ਨੂੰ ਸਾਂਭ ਕੇ ਰੱਖੋ, ਠੀਕ ਆ? ਅਸੀਂ ਨਹੀਂ ਚਾਹੁੰਦੇ ਵੀ ਵੀਰ ਤੇਰੀ ਸਾਰੀ ਉਮਰ ਜ਼ਿੰਦਗੀ 'ਚ ਨਿਕਲੇ, ਇਹ ਜੇਲ੍ਹ ਦੇ ਵਿੱਚ ਹੀ ਨਿਕਲੇ। ਤੇ ਇਹ ਕਰਕੇ ਅੰਮ੍ਰਿਤਪਾਲ ਦੇ ਮੰਮੀ ਡੈਡੀ ਨੂੰ ਮੇਰੇ ਵੱਲੋਂ ਆ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਮਾਂ ਪਿਓ ਵਰਗੇ, ਤੁਹਾਨੂੰ ਅਸੀਂ ਕੋਈ ਗੱਲ ਕਹਿੰਦੇ ਚੰਗੇ ਨਹੀਂ ਲੱਗਦੇ। ਇਹਨਾਂ ਭੇਡਾਂ ਨੂੰ ਸਮਝਾ ਲਓ, ਨਹੀਂ ਤੇ ਅੰਮ੍ਰਿਤਪਾਲ ਬਾਹਰ ਨਹੀਂ ਜੇ ਆਉਣਾ, ਠੀਕ ਆ? ਉਹ ਭਾਵੇਂ ਸਾਨੂੰ ਨਹੀਂ ਪਤਾ ਬਾਹਰ ਆ ਕੇ ਅੰਦਰ ਆ ਕੇ ਕਿੱਥੇ ਆ, ਇਹ ਮਹਾਰਾਜ ਜਾਣਦਾ, ਠੀਕ ਆ? ਸਾਨੂੰ ਨਹੀਂ ਇਸ ਗੱਲ ਦਾ ਪਤਾ ਵੀ ਕੌਣ ਕੀ ਕਰਦਾ ਪਿਆ, ਕੀ ਨਹੀਂ ਕਰਦਾ ਪਿਆ। ਹੁਣ ਗੱਲ ਇਹ ਆ, ਆਹ ਲਾਸਟ ਆ ਬਸ, ਫਿਰ ਇਹ ਤੋਂ ਬਾਅਦ ਤੇ ਆਪਾਂ ਸਿੱਧਾ ਲਿਖਾਵਾਂਗੇ ਹੀ ਫਿਰ। ਫਿਰ ਗਲਤ ਕਹਿ ਲਿਓ, ਸਹੀ ਕਹਿ ਲਿਓ, ਜੋ ਤੁਹਾਡਾ ਦਿਲ ਕਰਦਾ ਉਹ ਤੁਸੀਂ ਗਾਲਾਂ ਕੱਢ ਸਕਦੇ ਆ, ਫੇਸਬੁੱਕ ਤੇ ਕਮੈਂਟ ਕਰ ਸਕਦੇ ਆ। ਤੇ ਜਿਹੜੇ ਨਕਲੀ ਫੋਨ ਬਾਹਰੋਂ ਨਕਲੀ ਆਈਡੀਆਂ ਬਣਾ ਕੇ, ਫੇਕ ਆਈਡੀਆਂ ਬਣਾ ਕੇ ਜਿਹੜੇ ਸ਼ਗਨ ਲਾਉਣ ਡਏ, ਲਾਈ ਜਾਓ ਤਕੜੇ ਹੋ ਕੇ, ਕੋਈ ਗੱਲ ਨਹੀਂ। ਤੁਹਾਨੂੰ ਇਹ ਤੀਰਾਂ ਨੂੰ ਜਵਾਬ ਨਹੀਂ ਮੈਂ ਦੇਣਾ, ਤੁਹਾਡਾ ਜਿਹੜਾ ਆਕਾ ਨਾ ਉਹਨੂੰ ਜਵਾਬ ਦੇਵਾਂਗੇ ਸਿੱਧੇ। ਤੇ ਤੁਹਾਡੇ ਜਿਹੜੇ ਉੱਤੇ ਬਾਹਰ ਬੈਠੇ ਜਿਹੜੇ ਪੈਸੇ ਭੇਜ ਰਹੇ ਆ ਤੁਹਾਨੂੰ ਪੇਜ ਚਲਾਉਣ ਵਾਸਤੇ, ਉਹਨਾਂ ਨੂੰ ਜਵਾਬ ਦੇਵਾਂਗੇ। ਤੁਸੀਂ ਜਿੰਨਾ ਭਕਾਈ ਮਾਰਨੀ ਮਾਰ ਲਓ, ਬਾਕੀ ਟਿਕਟੌਕ ਤੇ ਬਹਿ ਕੇ ਕੁੱਤੇ ਭਕਾਈ ਮਾਰਿਆ ਕੁਛ ਨਹੀਂ ਹੋਣਾ। ਤੇ ਬਘੇਲ ਸਿੰਘ ਜੀ, ਇਹ ਸਾਰਿਆਂ ਨੂੰ ਲੈ ਕੇ ਪੰਜਾਬ ਆਓ ਤੇ ਪੰਜਾਬ ਆ ਕੇ ਨਾ ਜਿਹੜੇ ਜਿਹੜੇ ਬੰਦੇ ਮਾਰ ਰਹੇ ਆ ਨਾ, ਉਹ ਆਪ ਮਾਰੋ। ਟਿਕਟੌਕ ਤੇ ਬਹਿ ਕੇ ਗੱਲਾਂ ਕੀਤੀਆਂ ਨਹੀਂ ਕੁਛ ਵੀ ਹੋਣਾ। ਉੱਥੇ ਤੁਸੀਂ ਕਹੀ ਜਾਂਦੇ ਆ ਅਸੀਂ ਆਹ ਬੰਦਾ ਠੋਕ ਦੇਣਾ, ਇਹਨੂੰ ਵੀ ਠੋਕਣਾ ਪੈਣਾ, ਉਹਨੂੰ ਵੀ ਠੋਕਣਾ ਪੈਣਾ। ਭਾਈ, ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਪੰਜਾਬ ਆਓ ਤੇ DGP ਸਾਹਿਬ ਨੂੰ ਬੇਨਤੀ ਕਰਦੇ, ਇਹਨਾਂ ਨੂੰ ਪੰਜਾਬ ਲੈ ਕੇ ਆਓ। ਇਹ ਵਿਚਾਰੇ ਤੰਗ ਬੜੇ ਆ, ਇਹਨਾਂ ਨੇ ਸਾਨੂੰ ਮਾਰਨਾ ਵਾ, ਇਹਨਾਂ ਨੂੰ ਪੰਜਾਬ ਲੈ ਕੇ ਆਓ। ਤੇ ਆਹ ਜਿਹੜੇ ਜੋਰੇ ਜਾਰੇ ਹੋਣੀ ਆ, ਇਹਨਾਂ ਦੇ ਵੀ ਇੱਥੇ ਲਾਗੇ ਟੱਬਰ, ਇਹਨਾਂ ਦੇ ਪਿੰਡ ਆ, ਤੇ ਇਹਨਾਂ ਦਾ ਵੀ ਸਾਨੂੰ ਪਤਾ ਲੱਗ ਗਿਆ ਵਾ। ਤੇ ਇਹਨਾਂ ਦੇ ਵੀ ਘਰਾਂ ਤੱਕ ਕੋਈ ਨਹੀਂ, ਮਹਾਰਾਜ ਕਿਰਪਾ ਕਰੇ, ਜੇ ਨਾ ਕਿਸੇ ਪਾਸੇ ਗੱਲ ਲੱਗੀ, ਇਹਨਾਂ ਤੇ ਵੀ FIR ਕਰਾਵਾਂਗੇ। ਕੋਈ ਨਹੀਂ, ਟੱਬਰ ਤੇ ਇੱਥੇ ਹੀ ਆ ਨਾ, ਜੇ ਸਾਨੂੰ ਧਮਕੀਆਂ ਦੇਣਗੇ ਜੇ ਨਾ ਵਧਣਗੇ ਤਾਂ ਫਿਰ FIR ਕਰਾਵਾਂਗੇ। ਹਾਲੇ ਤੱਕ ਤੇ ਸਰਕਾਰੀ ਬਣੇ ਨਹੀਂ ਆ, ਸਰਕਾਰੀ ਬਣਨ ਤੇ ਮਜਬੂਰ ਨਾ ਕਰੋ। ਜੇ ਅਸੀਂ ਸਰਕਾਰੀ ਬਣ ਗਏ ਫਿਰ ਤਹਿ ਪੂਰੀ ਲਵਾਂਗੇ, ਤੁਹਾਨੂੰ ਦੱਸਤੀ ਜੇ ਗੱਲ। ਪਹਿਲੀ ਗੱਲ, ਮਹਾਰਾਜ ਡਰ ਕੇ ਕਹਿੰਦੇ ਆ, ਨਾ ਸਰਕਾਰੀ ਬਣੇ ਆ, ਨਾ ਸਰਕਾਰੀ ਬਣਨ ਦੀ ਸਾਨੂੰ ਲੋੜ ਆ, ਇਸ ਕਰਕੇ ਮਜਬੂਰ ਨਾ ਕਰੋ। ਕਿਉਂਕਿ ਜਦੋਂ ਕਿਸੇ ਨੂੰ ਤੁਸੀਂ ਹੱਦੋਂ ਵੱਧ, ਹੱਦੋਂ ਵੱਧ, ਜੇ ਉਹ ਸਹੀ ਵੀ ਆ, ਉਹਨੂੰ ਟੌਰਚਰ ਕਰੋਗੇ, ਉਹਨੂੰ ਤੰਗ ਕਰੋਗੇ, ਉਹਨੂੰ ਪਰੇਸ਼ਾਨ ਕਰੋਗੇ, ਤੇ ਬਾਈ ਫਿਰ ਉਹਨੇ ਤੇ ਕੁਛ ਨਾ ਕੁਛ ਕਰਨਾ ਹੀ ਆ, ਠੀਕ ਆ। ਤੇ ਜੇ ਸਾਨੂੰ ਹੁਣ ਤੁਸੀਂ ਜਾਣ ਜਾਣ ਕੇ ਕਹੋਗੇ ਵੀ ਸਰਕਾਰੀ ਆ, ਇਹ ਫਲਾਨਾ ਵਾ, ਢਿੰਗੜਾ ਵਾ, ਤੇ ਫੇਰ ਤੁਸੀਂ ਆਪ ਹੀ ਹਿਸਾਬ ਲਾ ਲਿਓ। ਇਹਨਾਂ ਕਰਤੂਤਾਂ ਦਾ ਕਰਕੇ ਦੁਆਬੀ ਸਾਹਿਬ, ਇਹਨਾਂ ਦੀ ਜਿਹੜੇ ਆਕਾ ਵਾ, ਉਹਨਾਂ ਦੀ NSC ਵਧੀ ਆ, ਸਾਡਾ ਕਰਕੇ ਥੋੜਾ ਵਧੀ ਆ, ਇਹਨਾਂ ਦੀਆਂ ਕਰਤੂਤਾਂ ਕਰਕੇ ਵਧੀ ਆ। ਇਹ ਰੋਜ਼ ਰੌਲਾ ਪਾਉਂਦੇ ਆ, ਭਾਈ ਸਾਹਿਬ ਆ ਗਏ, ਖਾਲਿਸਤਾਨ ਬਣਾਏਂਗੇ, ਆਪਣਾ ਝੰਡਾ ਝੁਲਾਏਂਗੇ, ਫਲਾਨਾ ਕਰੇਂਗੇ, ਢੀਂਗੜਾ ਕਰੇਂਗੇ। ਇਹਨਾਂ ਗੱਲਾਂ ਦਾ ਕਰਕੇ ਇਹਨਾਂ ਦਾ ਢੂਆ ਪਾੜਿਆ ਕਿ ਉਹਨੇ ਹੋਰ ਕਿਹੜੀ ਗੱਲੋਂ ਪਾੜਿਆ? ਉੱਥੇ ਜਾ ਕੇ ਉਹ ਕਹਿੰਦਾ ਸੀ, ਅਜਨਾਲੇ ਕਹਿੰਦਾ ਮੇਰੀ ਤੜ ਚੈੱਕ ਕਰ ਦੇ, ਉਹਨਾਂ ਤੜ ਚੈੱਕ ਕੀਤੀ। ਫਿਰ ਇਹ ਬਾਈ ਸਾਨੂੰ ਕੇਵਲ ਤੇ ਕੇਵਲ ਇੱਕ ਸਾਨੂੰ ਬਦਨਾਮ ਕਰਨ ਵਾਸਤੇ ਇੱਕ ਇਹਨਾਂ ਨੇ ਚਾਲ ਚੱਲੀ ਆ, ਹੋਰ ਕੋਈ ਚੱਕਰ ਨਹੀਂ ਹੈਗਾ। ਬਾਕੀ ਉਹਦੇ ਨਾਲ ਸਾਡਾ ਕੋਈ, ਜਿੱਦਾਂ ਕਹਿ ਸਕਦੇ, ਕੋਈ ਵੈਰ ਵਿਰੋਧ ਨਹੀਂ ਹੈਗਾ ਇਹ। ਲੇਕਿਨ ਹਾਂਜੀ ਹਾਂਜੀ, ਬਹਿਰੂਪੀਆਂ ਹੀ ਆ। ਤੂੰ ਸਾਲਿਆ ਨਿੱਕੀ ਛੱਡ ਜਾ ਇੱਥੇ, ਬਹਿਰੂਪੀਆਂ ਹੀ ਆ ਮੈਂ। ਇਹ ਹੁਣ ਲੋਕ ਆਪ ਛੁਹਾਰਾ ਲਾਉਣ ਆਉਂਦੇ ਆ, ਦੱਸੋ ਫਿਰ ਇਹਨਾਂ ਨੂੰ ਕੀ ਕੀਤਾ ਜਾਵੇ? ਅਸੀਂ ਸਿਕਿਉਰਿਟੀ ਹੁਣ ਸਾਨੂੰ ਲਾਈ ਉਹਨਾਂ ਨੇ, ਸਰਕਾਰ ਨੇ ਲਾਈ, ਅਸੀਂ ਥੋੜਾ ਕਿਹਾ ਲਾਉਣ ਨੂੰ। ਉਹਨਾਂ ਨੂੰ ਪਤਾ ਵਾ ਜਿਹੜੀ ਲਿਸਟ ਫੜੀ ਗਈ ਉਹਦੇ ਵਿੱਚ ਲਿਸਟ ਸਾਡੇ ਵੀ ਨਾਂ ਹੈਗੇ ਸੀ, ਠੀਕ ਆ। ਜਾਂ ਤਾਂ ਸਾਨੂੰ ਦੱਸ ਕੇ ਮਾਰਨਾ ਹੋਵੇ, ਵੰਗਾਰ ਕੇ ਮਾਰਨਾ ਹੋਵੇ, ਫਿਰ ਤਾਂ ਗੱਲ ਵੱਖਰੀ ਆ। ਇਹ ਤੇ ਸਾਲਿਆਂ ਦਾ ਪਤਾ ਨਹੀਂ ਲੱਗਦਾ ਕਦੋਂ ਜੱਫੀ ਪਾ ਕੇ ਕਿੰਨੇ ਭਰਾ ਬਣ ਕੇ ਮਾਰ ਜਾਣਾ। ਆਹ ਸਾਲੇ ਹੁਣ ਪੰਜਾਬ ਦੇ ਡਾਇਰੈਕਟਰ ਬਣ ਕੇ ਗੱਲਾਂ ਕਰੀ ਗਏ ਵੀ ਇਹ ਵੀ ਵੀਡੀਓ ਪਾਓ ਜਿੱਥੇ ਮੈਂ ਇਹ ਗੱਲ ਕਹੀ ਆ ਵੀ ਮੈਂ ਮੰਨਦਾ ਵੀ ਮੈਂ FIR ਕਰਾਈ ਆ ਤੇ ਮੈਂ ਜਾ ਕੇ ਉੱਥੇ ਕਲੀਅਰ ਕਰਾਉਂਗਾ। ਇਹ ਜਿਹੜੇ ਮੇਰੇ ਸਾਲੇ ਜਿਹੜੇ ਨਵੇਂ ਬਣੇ ਆ, ਜਿਹੜਾ ਬਸੰਤ ਸੋ ਨਾਂ ਦੱਸਦਾ ਦਾ ਨਾਂ ਜੋਰਾ ਵਾ, ਇਹਨੂੰ ਕਹੋ ਹਾਂ, ਇੱਕ ਤਾਂ ਬਲਜਿੰਦਰ ਨੂੰ ਕਹੋ ਵੀ ਉਹ ਵੀਡੀਓ ਪਾਵੇ, ਪੋਸਟ ਪਾਵੇ, ਬਾਕੀ ਵੀ ਟਿਕਟੋਕ ਤੇ ਭਕਾਈ ਮਾਰੀ ਆ, ਇਹ ਪਾਵੇ ਪੋਸਟ ਜਿਸ 'ਚ ਮੈਂ ਇਹ ਕਿਹਾ, ਮੈਂ ਕਬੂਲਿਆ ਹੋਵੇ ਵੀ ਮੈਂ FIR ਕਰਾਈ ਆ ਅੰਮ੍ਰਿਤਪਾਲ ਤੇ। ਉਹ ਯਾਰ ਨਾ ਪੰਜਾਬ ਦੇ ਵਿੱਚ ਗੰਦ ਪਾਓ, ਨਾ ਮਜਬੂਰ ਕਰੋ ਸਾਨੂੰ, ਠੀਕ ਆ। ਇਹ ਤੁਹਾਨੂੰ ਦੱਸਤੀ ਜੇ ਗੱਲ, ਨਾ ਰੌਲਾ ਪਾਓ ਤੇ ਚੰਗੀ ਗੱਲ ਆ, ਜਿੰਨਾ ਰੌਲਾ ਪਵਾਓਗੇ ਓਨਾ ਤੁਹਾਡਾ ਆਕਾ ਧੱਕਿਆ ਜਾਣਾ ਜੇ, ਮੈਂ ਤੁਹਾਨੂੰ ਦੱਸਤੀ ਜੇ ਗੱਲ। ਫੇਰ ਤੁਸੀਂ ਵੇਖਣਾ ਜੇ ਤਾਂ ਠਾਂ। ਇਹ ਬੇਸ਼ਰਮੀ ਦੀ ਹੱਦ ਹੁੰਦੀ ਕੋਈ, ਨਕਲੀਆਂ ਆਈਡੀਆਂ। ਮੈਂ ਇੱਕ ਗੱਲ ਦੱਸ ਦਿੰਦਾ ਹੁਣ ਭਈ, ਜਿੰਨੇ ਵੀ ਫੋਨ ਕਰਨਾ ਉਹ ਸਿੱਧਾ ਭਈ ਆਪਣਾ ਸੋਚ ਸਮਝ ਕੇ ਕਰੇ। ਜਿਹੜਾ ਬਾਹਰ ਦਾ ਨੰਬਰ ਆਇਆ ਸਾਨੂੰ ਧਮਕੀ ਧਮਕੀ ਵਾਲਾ, ਮੈਂ ਲਿਸਟ ਸਾਰਿਆਂ ਦੀ ਬਣਾਈ ਆ ਤੇ ਮੈਂ SSP ਦੇ ਅਗਾੜੀ ਜਾ ਕੇ ਰੱਖ ਦੇਣੇ ਵੀ ਆਹ ਵਾ ਨੰਬਰ ਆ, ਆਹ ਬੰਦੇ ਆ। ਫਿਰ ਕਈ ਤੇ ਮੇਰੇ ਇਦਾਂ ਦੇ ਆ ਬੰਦੇ, ਕਹਿਣ ਨੂੰ ਹੁਣ ਗਾਲਾਂ ਕੱਢਣ ਨੂੰ ਜੀ ਨਹੀਂ ਕਰਦਾ, ਉਹ ਭਰਾ ਇਦਾਂ ਦੇ ਕਿ ਫੋਟੋਆਂ ਹੋਰਾਂ ਦੀਆਂ ਲਾ ਦਿੰਦੇ ਆ ਤੇ ਕਾਲਾਂ ਕਰਦੇ ਫਿਰ ਸਿੱਧੀਆਂ, ਹਨਾ। ਤੇ ਫਿਰ ਜਦੋਂ ਗਾਲਾਂ ਕੱਢਦੇ, ਫਿਰ ਅਸੀਂ ਵੀ ਗਾਲਾਂ ਕੱਢਦੇ, ਆਪਣੀਆਂ ਜਿਹੜੀਆਂ ਗਾਲਾਂ ਉਹਨਾਂ ਨੂੰ ਬੰਦ ਕਰ ਦਿੰਦੇ, ਸਾਡੀਆਂ ਗਾਲਾਂ ਚਲਾ ਦਿੰਦੇ ਆ। ਫਿਰ ਗਾਲਾਂ ਹੀ ਕੱਢਾਂਗੇ ਹੁਣ ਤੁਸੀਂ ਜਦੋਂ ਸਾਨੂੰ ਬਦਨਾਮ ਕਰੋਗੇ ਤੇ, ਠੀਕ ਆ। ਮੈਂ ਇਹ ਤੋਂ ਵੱਧ ਕੁੱਖ ਨਹੀਂ ਕਹਿਣਾ, ਮੈਂ ਬਸ ਇਹੋ ਕਹਿਣਾ ਅੰਮ੍ਰਿਤਪਾਲ ਦੇ ਮੰਮੀ ਡੈਡੀ ਨੂੰ ਵੀ ਇਹਨਾਂ ਖੱਚਾਂ ਨੂੰ ਸਾਂਭ ਲਓ, ਨਹੀਂ ਤੇ ਕੰਮ ਤੁਹਾਡਾ ਦਿਨੋਂ ਦਿਨ, ਦਿਨੋਂ ਦਿਨ ਵਧਦਾ ਹੀ ਜਾਣਾ ਹੈ। ਤੇ ਆਹ ਜਿਹੜੇ ਸਾਲੇ ਨਕਲੀ ਫੇਕ ਆ ਪੇਜ ਬਣਾ ਬਣਾ ਕੇ ਛੁਹਾਰਾ ਲਾਉਂਦੇ ਨਾ, ਪੁੱਤ ਜਦੋਂ ਮਰਜ਼ੀ ਛੱਡ ਜਿਓ, ਕੋਈ ਨਹੀਂ, ਰੱਖ ਲਾਂਗੇ। ਜਿਹੜੇ 13 ਬੰਦੇ ਨਾ, ਇਹ ਰੱਖ ਲੈਣਗੇ, ਕੋਈ ਗੱਲ ਨਹੀਂ। ਪਿਛਲੇ ਸਮਿਆਂ 'ਚ ਵੀ ਉਹ ਰੱਖਦੇ ਹੀ ਰਹੇ ਰਾਜੇ, ਫਿਰ ਕੀ ਹੈ, ਪੰਜ ਪੰਜ ਛੇ ਛੇ ਰਾਣੀਆਂ ਰੱਖਦੇ ਰਹੇ, ਇਹ ਰੱਖ ਲਾਂਗੇ। ਤੁਸੀਂ ਜੇ ਵਾਰ-ਵਾਰ ਛੁਹਾਰਾ ਲਾਉਣ ਤੋਂ ਨਹੀਂ ਬਾਜ ਆਉਂਦੇ ਤੇ ਠੀਕ ਆ। ਬਾਕੀ ਬਾਈ ਮਾਰਨਾ ਮੂਰਨਾ ਤੇ ਬਾਹਰ ਆ ਕੇ ਮਾਰ ਦਿਓ, ਕੋਈ ਗੱਲ ਨਹੀਂ ਆ। ਵੇਖੋ ਬਈ, ਜੇਲ੍ਹ ਚੋਂ ਕਦੋਂ ਕਿੰਨੇ ਬਾਹਰ ਆਉਣਾ ਇਹ ਤੇ ਮਹਾਰਾਜ ਜਾਣਦਾ, ਠੀਕ ਆ, ਸਾਨੂੰ ਉਹਦਾ ਕੋਈ ਪਤਾ ਨਹੀਂ ਆ। ਤੇ ਬਾਕੀ ਕੋਈ ਗੱਲ ਨਹੀਂ, ਜੇ ਸੱਚਾ ਤੇ ਕੋਈ ਗੱਲ ਨਹੀਂ, ਮਹਾਰਾਜ ਨੇ ਆਪੇ ਕਿਰਪਾ ਕਰ ਦੇਣੀ ਆ। ਕਹਿੰਦਾ ਗੁਰਬਿੰਦਰ ਬਾਬੇ ਨੂੰ ਜੇਲ੍ਹ ਚੋਂ ਬਾਹਰ ਕਢਾਓ, ਉਹਦਾ ਕੋਈ ਕਸੂਰ ਨਹੀਂ ਆ। ਹੁਣ ਭਰਾਵਾ ਅਸੀਂ ਤੇ ਕਦੀ ਉਹਨੂੰ ਮਿਲੇ ਵੀ ਨਹੀਂ ਆ ਤੇ ਸਾਨੂੰ ਹੁਣ ਕੀ ਪਤਾ ਕਸੂਰ ਕਿ ਨਹੀਂ ਕਸੂਰ, ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਆ। ਬਿਲਕੁਲ ਬਿਲਕੁਲ ਬਾਈ, ਅੰਮ੍ਰਿਤਪਾਲ ਦਾ ਟੱਬਰ ਸਾਂਭ ਲੂ ਤੇ ਚੰਗੀ ਗੱਲ, ਖੱਚਾਂ ਨੂੰ ਜੇ ਨਾ ਸਾਂਭੂਗਾ ਤੇ ਫਿਰ ਕੰਮ ਔਖਾ ਹੋਣਾ ਜੇ। ਅਸੀਂ ਕੋਈ ਕਿਸੇ ਦਾ ਵਿਰੋਧੀ ਨਹੀਂ ਹੈਗੇ, ਸਾਨੂੰ ਨਾ ਮਜਬੂਰ ਕਰੋ। ਬਿਲਕੁਲ ਬਿਲਕੁਲ ਦੁਆਬੀ ਸਾਹਿਬ, ਇਹ ਕੇਵਲ ਨਾ ਜਿੱਦਾਂ ਕਹਿੰਦੇ ਖੱਲਾਂ ਹੀ ਪਾਈਆਂ ਇਹਨਾਂ ਨੇ, ਅੰਦਰੋਂ ਸਰਕਾਰੀ ਟੌਟ ਹੀ ਆਏ। ਸਾਨੂੰ ਟੌਟ ਦੱਸਦੇ ਪਏ ਹੈ, ਸਰਕਾਰੀ ਟੌਟ ਇਹ ਆ, ਪੰਜਾਬ ਦੇ ਵਿੱਚ ਕਿੰਨੇ ਨੌਜਵਾਨ ਆ ਜਿਹੜੇ ਖਾਲਿਸਤਾਨ ਦੇ ਸਮਰਥਕ ਆ, ਉਹਨਾਂ ਦੀਆਂ ਲਿਸਟਾਂ ਬਣਾ ਕੇ ਉਹਨਾਂ ਦਾ ਢੂਆ ਪੜਾਉਣ ਵਾਸਤੇ ਇਹ ਲੱਗੇ ਆ, ਹੋਰ ਕੁਝ ਨਹੀਂ ਲੱਗਾ। ਠੀਕ ਆ, ਇਹ ਸਾਰਾ ਕੁਝ ਲਿਸਟ ਬਣਾ ਕੇ ਦੇ ਰਹੇ ਆ। ਆਹ ਵੇਖ ਲਿਓ ਹੁਣ ਜੂਨ ਮਹੀਨੇ ਦੇ ਵਿੱਚ ਜਿਹੜੇ ਮੁੰਡਿਆਂ ਨੇ ਜ਼ਿਆਦਾ ਖਾਲਿਸਤਾਨ ਦਾ ਪ੍ਰਚਾਰ ਕਰਨਾ, ਉਹਨਾਂ ਜੂਨ ਲੰਘਣ ਦੀ ਦੇਰ ਹੋਣੀ ਆ, ਨਾਲ ਹੀ ਉਸ ਵੇਲੇ ਝਪਟ ਮਾਰ ਲੈਣੀ ਆ। ਠੀਕ ਆ, ਤੇ ਬਾਬਾ ਜੀ ਅਸੀਂ ਕੋਈ ਚਾਹੁੰਦੇ ਨਹੀਂ ਇਦਾਂ ਦਾ ਕਿਸੇ ਬੱਚੇ ਦਾ ਨੁਕਸਾਨ ਹੋਵੇ। ਠੀਕ ਆ, ਸਮੇਂ ਅਨੁਸਾਰ ਹੀ ਸਭ ਕੁਝ ਬਣਦਾ ਹੁੰਦਾ, ਜੋ ਮਹਾਰਾਜ ਨੇ ਲਿਖਿਆ ਉਹ ਹੋ ਕੇ ਰਹਿਣਾ। ਬਾਕੀ ਜੇ ਸਾਡਾ ਲਿਖਿਆ ਵਾ ਮਰਨਾ ਤੇ ਅਸੀਂ ਮਰਾਂਗੇ, ਪਰ ਜੇ ਤੁਸੀਂ ਭਈਏ ਭੁਈਏ ਭੇਜ ਕੇ 10-20 ਹਜ਼ਾਰ ਤੇ ਮਰਾ ਦੋ ਤੇ ਗੱਲ ਸਵਾਦ ਨਹੀਂ ਨਾ ਬਣਦਾ। ਮਰਦ ਦੇ ਬੱਚੇ ਜੇ ਕਿਸੇ ਛੀਣੀ ਦੇ ਪੁੱਤ ਜੇ ਤੇ ਪੰਜਾਬ ਆ ਕੇ ਸਾਨੂੰ ਦੱਸਿਓ ਵੀ ਅਸੀਂ ਪੰਜਾਬ ਆ ਗਏ ਆ, ਅਸੀਂ ਤੁਹਾਨੂੰ ਮਾਰਨਾ ਵਾ। ਅਸੀਂ 13 ਦੇ 13 ਇੱਕੋ ਜਗ੍ਹਾ ਇਕੱਠੇ ਹੋ ਜਾਂਗੇ, ਤੁਹਾਨੂੰ ਐ ਲੱਭਣ ਦੀ ਲੋੜ ਨਹੀਂ ਪੈਂਦੀ। ਅਸੀਂ ਸਾਰਿਆਂ ਨੂੰ ਮੈਂ ਬੇਨਤੀ ਕਰ ਦੂੰ ਵੀ ਇੱਕੇ ਜਗ੍ਹਾ ਇਕੱਠੇ ਹੋ ਜਾਓ ਤੇ ਇਹਨਾਂ ਦਾ ਮਰਨ ਦਾ ਮਾਰਨ ਦਾ ਸਾਨੂੰ ਚਾਅ ਪੂਰਾ ਹੋ ਜੇ। ਪੰਜਾਬ ਦੇ ਐਸਐਸਪੀ ਸਾਹਿਬ, ਡੀਜੀਪੀ ਸਾਹਿਬ ਨੂੰ ਮੈਂ ਸਾਰਿਆਂ ਨੂੰ ਕਹਿੰਦਾ, ਅੰਮ੍ਰਿਤਸਰ ਐਸਐਸਪੀ ਸਾਹਿਬ ਨੂੰ ਕਹਿੰਦਾ ਵੀ ਵੇਖ ਲਓ ਹੁਣ ਤੁਸੀਂ ਐਸਐਸਪੀ ਸਾਹਿਬ ਨੂੰ ਮੈਂ ਜਾ ਕੇ ਮਿਲਣਾ ਪਿਆ ਤੇ ਮਿਲੂੰਗਾ ਵੀ ਜਿਹੜੀਆਂ ਅੰਮ੍ਰਿਤਪਾਲ ਦੀਆਂ ਜਿਹੜੀਆਂ ਭੇਡਾਂ ਜਿਹੜੀਆਂ ਬਾਹਰ ਬੈਠੀਆਂ ਸਾਡੇ ਬੱਚੇ ਮਾਰਨ ਦੀਆਂ ਧਮਕੀਆਂ ਦੇ ਰਹੀਆਂ, ਸਾਡੇ ਕੋਲ ਰਿਕਾਰਡਿੰਗਾਂ ਤੱਕ ਪਈਆਂ ਵਾ, ਸਾਡੇ ਕੋਲ ਇਹਨਾਂ ਦੀਆਂ ਚੈਟਿੰਗਾਂ ਤੱਕ ਪਈਆਂ, ਸਾਡੇ ਕੋਲ ਨੰਬਰ ਪਏ ਆ, ਤੇ ਭਲਕੇ ਨਾ ਕਿਹੋ ਵੀ ਬਈ ਕੰਮ ਮਾੜਾ ਕੀਤਾ ਵੀ ਸਾਡੇ ਟੱਬਰ ਚੁੱਕੇ ਗਏ, ਸਾਡੇ ਪਰਿਵਾਰ ਚੁੱਕੇ ਗਏ। ਬਈ ਸਾਡੇ ਟੱਬਰਾਂ ਤੱਕ ਆਓਗੇ ਤੇ ਫਿਰ ਔਖਾ ਹੀ ਹੋਣਾ ਕੰਮ। ਠੀਕ ਆ, ਸਰਕਾਰੀ ਬਣੇ ਨਹੀਂ ਆ, ਮਜਬੂਰ ਨਾ ਕਰਿਓ। ਠੀਕ ਆ, ਤੇ ਨਾ ਅਸੀਂ ਚਾਹੁੰਦੇ ਆ ਪੰਜਾਬ ਦੇ ਵਿੱਚ ਗੰਦ ਪਵੇ ਤੇ ਨਾ ਗੰਦ ਪੈਣ ਦੇਣਾ ਜੇ, ਨਾ ਕਿਸੇ ਨੂੰ ਮਾੜਾ ਹੀ ਕਹਿੰਦੇ ਆ, ਨਾ ਸਾਨੂੰ ਕੋਈ ਮਾੜਾ ਕਵੇ। ਬਾਕੀ ਬਈ ਤੁਹਾਡੀ ਮਰਜ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।